ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਇਹਨਾਂ ਨੂੰ ਸਾਰੇ ਮਿਨੀ ਮੁਹੰਮਦ ਰਫ਼ੀ ਦੇ ਨਾਂ ਤੋਂ ਜਾਣਦੇ ਨੇ, because ਇਹਨਾਂ ਦੀ ਜਿਹੜੀ ਆਵਾਜ਼ ਹੈ, ਗਾਣੇ ਨੇ, ਬਿਲਕੁਲ ਹੀ ਹੂਬਹੂ ਉਹਨਾਂ ਵਰਗੇ ਹੀ ਲੱਗਦੇ ਨੇ।
जाने वाले कभी नहीं आते, जाने वालों की याद आती है। दिल एक मंदिर है, दिल एक मंदिर है, प्यार की जिसमें होती है पूजा, वो प्रीतम का घर है।
ਉਮਰ ਵੱਧ ਹੋ ਗਈ ਹੈ, ਪਰ ਅੱਜ ਤੱਕ ਕੋਈ ਵੀ ਇਹਨਾਂ ਦੇ ਜਿਹੜੇ ਟੈਲੈਂਟ ਨੂੰ ਪਛਾਣ ਨਹੀਂ ਪਾਇਆ।
सुहानी रात ढल चुकी, ना जाने तुम कब आओगे, तड़प रहे हैं हम यहाँ, तड़प रहे हम यहाँ तुम्हारे इंतजार में।
ਮੁਹੰਮਦ ਰਫ਼ੀ ਦੀ ਜੇ ਗੱਲ ਕੀਤੀ ਜਾਵੇ ਤੇ ਪੁਰਾਣੇ ਜਿਹੜੇ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਬਾਰੇ ਜ਼ਰੂਰ ਪਤਾ ਹੋਵੇਗਾ। ਜਿਹੜੇ ਅੱਜ ਦੇ ਯੁੱਗ ਦੇ ਨੌਜਵਾਨ ਨੇ, ਉਹਨਾਂ ਨੂੰ ਉਹਨਾਂ ਬਾਰੇ ਬਿਲਕੁਲ ਨਹੀਂ ਪਤਾ ਹੋਏਗਾ। ਇਹ ਯੰਗ ਮੁੰਡੇ ਨੇ, ਉਹਨਾਂ ਨੇ ਕਦੀ ਗਾਣੇ ਸੁਣੇ? ਕਿਸ ਤਰ੍ਹਾਂ ਦੇ ਲੱਗਦੇ? ਠੀਕ ਠਾਕ ਨੇ, ਕਿਵੇਂ?
ਮੈਨੂੰ ਜੀ ਸਿਰਫ ਸਰਤਾਜ ਚੰਗਾ ਲੱਗਦਾ ਜੀ। ਅੱਛਾ। ਬਾਕੀ ਕੋਈ ਨਹੀਂ, ਨਥਿੰਗ। ਕਿਸੇ ਨੂੰ ਮੈਂ ਪਸੰਦ ਨਹੀਂ ਕਰਦਾ।
ਸਰਤਾਜ ਬਸ?
ਹਾਂ, ਬਸ ਸਰਤਾਜ।
ਵੈਸੇ ਵੇਖੀ ਜਾਵੇ, ਅਕਸਰ ਹੀ ਕਈ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ, ਬੜੀ ਹੋਰ ਵੀ ਚੀਜ਼ਾਂ ਵੀ ਵਾਇਰਲ ਹੋ ਜਾਂਦੀ, ਲੋਕੀ, ਮਤਲਬ ਕਿ ਵੀਡੀਓਜ਼ ਵਾਇਰਲ ਹੋ ਜਾਂਦੀ ਹੈ, ਲੋਕੀ ਰਾਤੋਂ ਰਾਤ ਫੇਮਸ ਹੋ ਜਾਂਦੇ ਨੇ। ਮਤਲਬ ਕਿ ਤੁਹਾਨੂੰ ਵੀ ਆਹ ਆਸ ਹੈ ਕਿ ਇੱਕ ਨਾ ਇੱਕ ਦਿਨ ਤੁਸੀਂ ਵੀ ਕਿਤੇ ਨਾ ਕਿਤੇ ਇੱਕ, ਮਤਲਬ ਕਿ ਇੱਕ ਜਗ੍ਹਾ ਤੇ ਪਹੁੰਚੋਗੇ, ਲੋਕੀ ਵੀ ਤੁਹਾਨੂੰ ਜਾਣ ਪਾਉਣਗੇ, ਹੋਰ ਪੂਰੇ ਵਰਲਡ ਲੈਵਲ ਤੇ ਜਾਣ ਪਾਉਣਗੇ।
ਮੈਨੂੰ ਜੇ ਸਰਸਵਤੀ ਮਾਤਾ ਨੇ, ਗੁਰੂ ਰਾਮਦਾਸ ਜੀ ਨੇ ਸ਼ਕਤੀ ਬਖਸ਼ੀ ਹੈ, ਤੇ ਹੁਣ ਤੁਹਾਡੇ ਵਰਗੇ ਐਡੇ ਐਡੇ ਇਨਸਾਨ ਜਦੋਂ ਆ ਗਏ ਸਾਡੇ ਕੋਲ, ਤੇ ਮੈਂ ਤੇ ਆਪੇ ਹੀ ਕਹਾਂਗਾ ਵੀ ਮੈਨੂੰ ਆਸ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Sanjha tv ਤੇ ਮੈਂ ਹਾਂ ਤੁਹਾਡੇ ਨਾਲ ਅਵਸ਼ਦੀਪ ਸਿੰਘ ਕੰਵਲ। ਮੁਹੰਮਦ ਰਫ਼ੀ ਦੀ ਜੇ ਗੱਲ ਕੀਤੀ ਜਾਵੇ ਤੇ ਪੁਰਾਣੇ ਜਿਹੜੇ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਬਾਰੇ ਜ਼ਰੂਰ ਪਤਾ ਹੋਵੇਗਾ। ਜਿਹੜੇ ਅੱਜ ਦੇ ਯੁੱਗ ਦੇ ਨੌਜਵਾਨ ਨੇ, ਉਹਨਾਂ ਨੂੰ ਉਹਨਾਂ ਬਾਰੇ ਬਿਲਕੁਲ ਨਹੀਂ ਪਤਾ ਹੋਏਗਾ। ਕਿਸੇ ਟਾਈਮ ਪੂਰੇ ਇੰਡਸਟਰੀ ਦੇ ਵਿੱਚ ਉਹਨਾਂ ਦਾ ਰਾਜ ਹੁੰਦਾ ਸੀਗਾ ਤਾਂ ਉਹਨਾਂ ਦੇ ਜਿਹੜੇ ਗਾਣੇ ਨੇ ਬਹੁਤ ਵਧੀਆ, ਇੱਕ ਵੱਖਰੇ ਹੀ ਢੰਗ ਦੇ, ਬੜੇ ਇੱਕ ਵਧੀਆ ਮਿਜਾਜ ਦੇ ਉਹਨਾਂ ਦੇ ਜਿਹੜੇ ਹੀ ਕਿ ਗਾਣੇ ਹੁੰਦੇ ਸੀਗੇ ਤੇ ਲੋਕੀ ਬਹੁਤ ਪਸੰਦ ਕਰਦੇ ਸੀਗੇ। ਪਰ ਅੱਜ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਮਿਨੀ ਮੁਹੰਮਦ ਰਫ਼ੀ ਜੀ ਦੇ ਨਾਲ ਮਿਲਾਉਣ ਜਾ ਰਹੇ ਹਾਂ। ਸਾਡੇ ਨਾਲ ਬਾਪੂ ਜੀ ਮੌਜੂਦ ਨੇ। ਇਹਨਾਂ ਨੂੰ ਸਾਰੇ ਮਿਨੀ ਮੁਹੰਮਦ ਰਫ਼ੀ ਦੇ ਨਾਂ ਤੋਂ ਜਾਣਦੇ ਨੇ, because ਇਹਨਾਂ ਦੀ ਜਿਹੜੀ ਆਵਾਜ਼ ਹੈ, ਗਾਣੇ ਨੇ, ਬਿਲਕੁਲ ਹੀ ਹੂਬਹੂ ਉਹਨਾਂ ਵਰਗੇ ਹੀ ਲੱਗਦੇ ਨੇ। ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਪਰ ਇੱਕ ਹੋਰ ਗੱਲ ਹੈ, ਉਮਰ ਵੱਧ ਹੋ ਗਈ ਹੈ, ਪਰ ਅੱਜ ਤੱਕ ਕੋਈ ਵੀ ਇਹਨਾਂ ਦੇ ਜਿਹੜੇ ਟੈਲੈਂਟ ਨੂੰ ਪਛਾਣ ਨਹੀਂ ਪਾਇਆ।
ਰੋਜ਼ ਗੁਰੂ ਦਾ ਨਾਮ ਜ਼ਰੂਰ ਲੈਂਦੇ ਨੇ, ਗੁਰੂ ਰਾਮਦਾਸ ਦੇ ਦਰ ਤੇ ਜਾਂਦੇ ਨੇ ਜੀ। ਅਸੀਂ ਅਕਸਰ ਦੇਖਦੇ ਹਾਂ ਜੀ, ਸੋਸ਼ਲ ਮੀਡੀਆ ਦੇ ਲੋਕੀ ਜਿਹੜੇ ਨੇ ਕਿ ਮਿੰਟੋ ਮਿੰਟ ਵਾਇਰਲ ਹੋ ਜਾਂਦੇ ਨੇ, ਜਿਹੜੇ ਬੜੀ ਛੇਤੀ ਹੀ ਰਾਤੋਂ ਰਾਤ ਸਟਾਰ ਬਣ ਜਾਂਦੇ, ਪਰ ਜਿਹੜੇ ਇਹੋ ਜਿਹੇ ਬਜ਼ੁਰਗਾਂ ਕੋਲ ਜਿਹੜੇ ਬਚਪਨ ਤੋਂ ਲੈ ਕੇ ਹੁਣ ਤੱਕ ਜਿੰਨਾ ਕੋਲ ਇੰਨਾ ਕੁ ਟੈਲੈਂਟ ਹੈ, ਅਸੀਂ ਉਹਨਾਂ ਦੀ ਕਿਉਂ ਨਹੀਂ ਬਾਂਹ ਫੜਦੇ? ਅੱਜ ਉਹਨਾਂ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਾਣੂ ਕਰਾਵਾਂਗੇ। ਪਹਿਲਾਂ ਤੇ ਆਵਾਜ਼ ਵੀ ਸੁਣਾਵਾਂਗੇ ਤੁਹਾਨੂੰ। ਪਹਿਲਾਂ ਤੇ ਬਾਪੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਵੀ ਤੁਹਾਡਾ ਦਿਲੋਂ ਸਵਾਗਤ ਕਰਦਾ ਜੀ, ਧੰਨਵਾਦ, ਦਿਲੋਂ ਧੰਨਵਾਦ ਜੀ। ਐਡੀਆਂ ਐਡੀਆਂ ਮਹਾਨ ਸ਼ਖਸੀਅਤਾਂ ਇੱਕ ਨਿੱਕੇ ਜਿਹੇ ਗਰੀਬ ਦੇ ਘਰ, ਦਿਲ ਦਾ ਗਰੀਬ ਨਹੀਂ, ਪਰ ਇਸ ਘਰ ਦੇ ਵਿੱਚ ਤੁਸੀਂ ਚਰਨ ਪਾਏ ਨੇ, ਮੇਰਾ ਜੀਵਨ ਧੰਨ ਧੰਨ ਹੋ ਗਿਆ ਜੀ।
ਬਾਪੂ ਜੀ, ਸਾਨੂੰ ਪਤਾ ਲੱਗਾ ਤੁਹਾਨੂੰ ਮਿਨੀ ਮੁਹੰਮਦ ਰਫ਼ੀ ਦੇ ਨਾਂ ਤੋਂ ਜਾਣਿਆ ਜਾਂਦਾ। ਇਹ ਆਖਿਰ ਇਹ ਨਾਮ ਕਦੋਂ ਮਿਲਿਆ, ਕਿਸ ਤਰ੍ਹਾਂ ਮਿਲਿਆ ਇਹ ਨਾਮ ਤੁਹਾਨੂੰ?
ਇਹ ਜੀ ਮੈਨੂੰ ਅਵਾਰਡ ਮਿਲਿਆ ਸੀ, ਮੁਹੰਮਦ ਰਫ਼ੀ ਅਵਾਰਡ। ਅੱਛਾ। ਚੁਗਾਵੇਂ ਸਾਹਿਤ ਸਭਾ ਹੈਗੀ ਸੀ, ਮੈਨੂੰ ਐਡੇ ਬਹੁਤ ਵੱਡੀਆਂ ਸ਼ੀਲਡਾਂ ਨੇ ਮੇਰੇ ਕੋਲ ਘਰ ਪਈਆਂ। ਅੱਛਾ। ਕਿਸੇ ਵੇਲੇ ਦਿਲ ਕਰਦਾ ਵੀ ਇਹ ਤੋੜ ਦੇਵਾਂ ਜਾਂ ਸਾੜ ਦਿਆਂ। ਫਿਰ ਕਹੀਦਾ ਵੀ ਸ਼ਾਇਦ ਕਿਤੇ ਸਾਡਾ ਚਾਂਸ ਲੱਗ ਜੇ, ਮਹਾਰਾਜ ਮਿਹਰ ਕਰ ਦੇਗਾ ਗੁਰੂ ਰਾਮਦਾਸ। ਤੇ ਉੱਥੇ ਫਿਰ ਮੁਕਾਬਲੇ ਦੇ ਵਿੱਚ ਮੈਨੂੰ ਰਫ਼ੀ ਅਵਾਰਡ ਮਿਲਿਆ ਸੀ। ਅੱਛਾ। ਤੇ ਉਸ ਤੋਂ ਬਾਅਦ ਫਿਰ ਸਾਰੇ ਜਦੋਂ ਜਿਹਨੇ ਸੁਣਿਆ, ਉੱਥੇ ਵੀ ਉਹਨਾਂ ਨੇ ਬੜਾ ਆਏ ਸੀ ਆਰਟਿਸਟ, ਉਹਨਾਂ ਨੇ ਵੀ ਕਿਹਾ ਵੀ ਵਾਕਈ ਇਹ ਹੱਕਦਾਰ ਹੈ। ਉਸ ਤੋਂ ਬਾਅਦ ਫਿਰ ਹੌਲੀ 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 ਇਹਨਾਂ ਨੂੰ ਪਤਾ ਲੱਗਾ, ਤੁਹਾਡੇ ਵਰਗੇ ਚੈਨਲ ਵਾਲਿਆਂ ਨੂੰ, ਉਹਨਾਂ ਨੇ ਫਿਰ।
ਬਾਪੂ ਜੀ, ਵੈਸੇ ਮੁਹੰਮਦ ਰਫ਼ੀ ਜੀ ਦੀ ਗੱਲ ਕੀਤੀ, ਬੜੇ ਹੀ ਵਧੀਆ ਗਾਣੇ ਹੁੰਦੇ ਸੀ ਉਸ ਵਕਤ ਦੇ ਉਹਨਾਂ ਦੇ, ਅੱਜ ਤੱਕ ਚੱਲਦੇ ਨੇ। ਆਖਿਰ ਕਿਸ ਤਰ੍ਹਾਂ ਤੁਹਾਡਾ ਖਿਚਾਅ ਪਿਆ ਉਹਨਾਂ ਦਾ? ਪਹਿਲਾ ਗਾਣਾ, ਪਹਿਲਾ ਗੀਤ ਕਿਹੜਾ ਸੁਣਿਆ ਸੀ ਜਿਹੜੇ ਤੁਸੀਂ ਕਿ ਤੁਸੀਂ ਉਹਨਾਂ ਦੇ ਫੈਨ ਬਣ ਗਏ, ਕਿ ਨਾ ਕਿ ਆਹ ਬਹੁਤ ਵਧੀਆ ਨੇ, ਕਿ ਇੱਕ ਵਧੀਆ ਮਨ 'ਚ ਆਉਂਦਾ ਨਾ ਕਿ ਹਾਂ ਕੁਝ ਵੱਖਰਾ ਹੀ ਵੇਖਿਆ, ਕੀ ਦੇਖਿਆ ਤੁਹਾਨੂੰ ਉਹਨਾਂ ਦੇ ਗਾਣੇ?
ਦੇਖੋ ਜੀ, ਮੈਨੂੰ ਇਹ ਬਚਪਨ ਦੇ ਵਿੱਚੋਂ ਹੀ, ਜਦੋਂ ਮੈਂ ਨਿੱਕਾ ਜਿਹਾ ਸਾਂ ਨਾ, ਉਦੋਂ ਇੱਥੇ ਆਕਾਸ਼ਵਾਣੀ ਜਲੰਧਰ ਤੇ ਵਿਵਧ ਭਾਰਤੀ ਲੱਗਦੀ ਹੁੰਦੀ ਸੀ ਰਾਤ ਨੂੰ, ਤਮੀਲੇ ਇਰਸ਼ਾਦ। ਮੈਂ ਟਰਾਂਜ਼ਿਸਟਰ ਉਦੋਂ ਚੱਲਦੇ ਹੁੰਦੇ ਸੀ, ਸੈੱਲਾਂ ਵਾਲਾ ਦਿਮਾਗ ਸਿਰਹਾਣੇ ਰੱਖ ਲੈਣਾ ਤੇ ਗਾਣੇ ਸੁਣਦੇ ਰਹਿਣਾ। ਤੇ ਉਸ ਤੋਂ ਬਾਅਦ ਫਿਰ ਹੌਲੀ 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 ਫਿਰ ਟੈਲੀਵਿਜ਼ਨ ਤੇ ਉਹ ਉਦੋਂ ਦੱਸਦੇ ਹੁੰਦੇ ਵੀ ਇੱਕ ਟੈਲੀਵਿਜ਼ਨ ਆਏਗਾ, ਉਹਦੇ ਵਿੱਚ ਫੋਟੋ ਆਇਆ ਕਰੇਗੀ ਬੰਦੇ ਦੀ। ਅੱਜ ਉਹ ਚੱਲਦੇ ਪਏ ਨੇ, ਹੁਣ ਤੇ ਸਾਇੰਸ ਦਾ ਯੁੱਗ ਬੜਾ ਉੱਤੇ ਹੋ ਗਿਆ। ਬਹੁਤ ਬਹੁਤ ਵਧੀਆ ਚੀਜ਼ਾਂ ਬਣ ਗਈਆਂ ਨੇ।
ਮਤਲਬ ਕਿ ਤੁਸੀਂ ਉਸ ਵਕਤ, ਜਿਸ ਵਕਤ ਟੀਵੀ ਵੀ ਨਹੀਂ ਸੀਗਾ, ਉਸ ਵਕਤ ਤੇ ਤੁਸੀਂ ਉਹਨਾਂ ਨੂੰ ਸੁਣਦੇ ਆ ਰਹੇ ਹੋ।
ਹਾਂਜੀ, ਮੈਂ ਬਚਪਨ ਤੋਂ ਹੀ। ਅੱਛਾ। ਤੇ ਉਹਨਾਂ ਦਾ ਇੱਕ ਗੀਤ ਮੈਨੂੰ ਬਹੁਤ ਹੀ ਚੰਗਾ ਲੱਗਾ, ਕਿਉਂਕਿ ਸਿੱਧੇ ਗੀਤ ਤੇ ਸਾਰੇ ਕੋਈ ਬੋਲ ਲੈਂਦੇ ਨੇ, ਜਿਹੜਾ ਪੰਚਮ ਤੱਕ ਜਾਵੇ ਉਹ ਗੀਤ ਜਿਹੜਾ ਕਾਫੀ ਟਫ ਹੁੰਦਾ।
ਬਾਪੂ ਜੀ, ਜਿਹੜੇ ਸਰੋਤੇ ਦੇਖ ਰਹੇ ਨੇ, ਇੱਕ ਕੋਈ ਗੀਤ ਸਾਂਝਾ ਕਰੋ ਉਹਨਾਂ ਦੇ ਨਾਲ, ਸ਼ੁਰੂਆਤ ਕਰੀਏ ਆਪਾਂ। ਕਿਹੜਾ ਗੀਤ ਪਹਿਲਾਂ ਤੁਸੀਂ ਸੁਣਾਉਣਾ ਚਾਹੋਗੇ ਮੁਹੰਮਦ ਰਫ਼ੀ ਜੀ ਦਾ?
जाने वाले कभी नहीं आते, जाने वालों की याद आती है। दिल एक मंदिर है, दिल एक मंदिर है, प्यार की जिसमें होती है पूजा, वो प्रीतम का घर है। दिल एक मंदिर है, दिल एक मंदिर है। हर धड़कन है आरती बंदन, आंख जो मीटी हो गए दर्शन, मौत मिटा दे हस्ती, लेकिन याद तो अमर है। दिल एक मंदिर है, दिल एक मंदिर है।
ਕਿਆ ਬਾਤ ਹੈ। ਬਾਪੂ ਜੀ, ਵੈਸੇ ਮੈਂ ਦੇਖ ਰਿਹਾ ਵਾਂ ਕਿ ਕਿਸ ਤਰ੍ਹਾਂ ਆਵਾਜ਼ ਤਾਂ ਤੁਹਾਡੀ ਬਹੁਤ ਵਧੀਆ, ਬਿਲਕੁਲ ਹੂਬਹੂ ਉਹਨਾਂ ਨਾਲ ਰਲਦੀ ਹੈ। ਕਿਸ ਤਰ੍ਹਾਂ ਕਦੀ ਸਬੱਬ ਬਣਿਆ ਉਹਨਾਂ ਨਾਲ ਮਿਲਣ ਦਾ? ਕਿਉਂਕਿ ਇੱਕ ਬਹੁਤ ਵੱਡੇ ਕਲਾਕਾਰ ਸੀਗੇ, ਇੱਕ ਵਧੀਆ ਗਾਇਕ ਸੀਗੇ, ਮਤਲਬ ਕਿ ਇੱਕ ਗੱਲਬਾਤ ਕਰੀਏ, ਉਸ ਵਕਤ ਨਾਮ ਸੀਗਾ ਉਹਨਾਂ ਦਾ। ਕਦੀ ਸਬੱਬ ਮਿਲਿਆ ਸੀ ਉਹਨਾਂ ਨਾਲ ਮਿਲਣ ਦਾ?
ਮੁਹੰਮਦ ਰਫ਼ੀ ਸਾਹਿਬ ਉੱਦਾਂ ਸਾਡੇ ਅੰਮ੍ਰਿਤਸਰ ਦੇ ਨੇ, ਮਜੀਠੇ ਦੇ ਰਹਿਣ ਵਾਲੇ ਨੇ। ਜੀ। ਪਰ ਅੰਮ੍ਰਿਤਸਰ ਦੇ ਵਿੱਚ ਸਾਡੇ ਇੱਥੇ ਛਾਉਣੀ ਦੇ ਵਿੱਚ ਪੈਂਥਰ ਸਟੇਡੀਅਮ ਦੇ ਵਿੱਚ ਆਏ ਸੀ। ਅੱਛਾ। ਇੱਥੇ ਉਹਨਾਂ ਦੀ ਨਾਈਟ ਹੋਈ ਸੀ, ਉਹਨਾਂ ਨਾਲ ਆਰਟਿਸਟ ਹੋਰ ਵੀ ਬੜੇ ਆਏ ਸੀ। ਤੇ ਜੀ। ਫਿਰ ਮੈਨੂੰ ਵੀ ਉੱਥੇ ਜਾਣ ਦਾ ਮੌਕਾ ਮਿਲਿਆ। ਟਿਕਟ ਤਾਂ ਨਹੀਂ ਅਸੀਂ ਖਰੀਦ ਸਕਦੇ, ਪਰ ਜੋਗਿੰਦਰ ਉੱਥੇ ਲੱਗਾ ਸੀ ਵਿੱਚ MES 'ਚ, ਉਹ ਫਿਰ ਮੈਨੂੰ ਉੱਥੇ ਲੈ ਗਿਆ ਸੀ। ਅੱਛਾ। ਤੇ ਉਹ ਇੱਥੇ ਮੈਸ ਦੇ ਵਿੱਚ ਸਵੇਰੇ ਉਹ ਨਾ ਦਾਤਣ ਕਰ ਰਹੇ ਸੀ। ਮੈਨੂੰ ਉਹਨੇ ਕਿਹਾ, ਕਹਿੰਦਾ, "ਸੁਖਬੀਰ, ਰਫ਼ੀ ਨੂੰ ਮਿਲਣਾ ਈ?" ਮੈਂ ਕਿਹਾ, "ਹੈਂ?" ਮੈਂ ਕਿਹਾ, "ਮੈਂ ਚਾਹ ਪੀ ਗਿਆ।" ਕਹਿੰਦਾ, "ਚਾਹ ਚੂਹ ਛੱਡ, ਆਹ ਹੁਣੇ ਹੈਲੀਕਾਪਟਰ ਤੇ ਉਹਨੇ ਘੁੰਮਣ ਲੱਗ ਪੈਣਾ।" ਮੈਂ ਦਬਾ ਦਬ ਉਹਦੇ ਸਾਈਕਲ ਤੇ ਬੈਠਾ ਤੇ ਮੈਂ ਉੱਥੇ ਗਿਆ। ਅੱਛਾ। ਮੈਂ ਕਿਹਾ, "ਜੀ ਨਮਸਕਾਰ।" ਉਹ ਕਹਿੰਦਾ, "ਜੀ ਤੁਸੀਂ ਕੌਣ?" ਮੈਂ ਕਿਹਾ, "ਜੀ ਮੈਂ ਰਫ਼ੀ।" ਕਹਿੰਦਾ, "ਤੇ ਮੈਂ ਕੌਣ ਆਂ?" ਉਹਨੇ ਪਰਨਾ ਉਹਨਾਂ ਨੇ ਪਾਇਆ ਸੀ ਤੇ ਦਾਤਣ ਕਰ ਰਹੇ ਸੀ ਕਿੱਕਰ ਦੀ। ਤੇ ਕਹਿੰਦੇ, "ਫਿਰ ਮੈਂ ਕੌਣ?" ਮੈਂ ਕਿਹਾ, "ਜੀ ਤੁਸੀਂ ਮੁਹੰਮਦ ਰਫ਼ੀ ਸਾਹਿਬ।" ਤੇ ਉਹ ਹੱਸਮੁਖ, ਉਹਦੇ ਹਾਸਾ ਹੀ ਰਹਿੰਦਾ ਸੀ, ਜਿੰਨਾ ਚਿਰ ਮੈਂ ਰਿਹਾ, ਹੱਸਦਾ ਰਿਹਾ ਉਹ। ਤੇ ਫਿਰ ਕਹਿੰਦਾ, "ਉਹਦਾ ਰਫ਼ੀ ਸਾਹਿਬ ਦਾ ਕੋਈ ਗਾਣਾ ਸੁਣਾਓਗੇ?" ਮੈਂ ਕਿਹਾ, "ਹਾਂਜੀ, ਬਿਲਕੁਲ।" ਫਿਰ ਮੈਂ ਉਹ ਸੁਣਾਇਆ, सुहानी रात ढल चुकी, ना जाने तुम कब आओगे। सुहानी रात ढल चुकी, ना जाने तुम कब आओगे। तड़प रहे हैं हम यहाँ, तड़प रहे हैं हम यहाँ तुम्हारे इंतज़ार में, तुम्हारे इंतज़ार में। फ़िज़ा का रंग आ चला है मौसम बहार में, फ़िज़ा का रंग आ चला है मौसम बहार में, मौसम बहार में। हवा भी रुख बदल चुकी, ना जाने तुम कब आओगे।
ਬਾਪੂ ਜੀ, ਬਹੁਤ ਤੁਹਾਨੂੰ ਵੀ ਮਿਲਣ ਦਾ ਸਬੱਬ ਮਿਲਿਆ, ਤੁਹਾਡੇ 'ਚ ਟੈਲੈਂਟ ਹੈ, ਇੱਕ ਨੂੰ ਟੈਲੈਂਟ ਹੀ ਅਸੀਂ ਕਹਿੰਦੇ ਹਾਂ। ਕਿੱਥੇ ਲੱਗਦਾ ਹੈ ਕਿ ਅੱਜ ਤੱਕ ਤੁਹਾਡੀ ਕਿਸੇ ਨੇ ਆਵਾਜ਼ ਨਹੀਂ ਸੁਣੀ ਗਈ ਜਾਂ ਨਾ ਅੱਜ ਤੱਕ ਤੁਹਾਡੇ ਤੱਕ ਪਹੁੰਚ ਕੀਤੀ ਗਈ? ਕਮੀ ਤੁਹਾਨੂੰ ਕਿੱਥੇ ਲੱਗਦਾ, ਕਿੱਥੇ ਕਮੀ ਰਹਿ ਗਈ ਹੈ ਜੀ?
ਦੇਖੋ ਜੀ, ਕਮੀ ਤੇ ਮੁਕੱਦਰਾਂ ਦਾ ਵੀ ਖੇਡ ਹੁੰਦਾ, ਪਰ ਮੈਨੂੰ ਫੇਰ ਵੀ ਆਸ ਹੈ, कभी ना कभी, कहीं ना कहीं, कोई ना कोई तो आएगा, अपना मुझे बनाएगा, दिल में मेरे समाएगा। कभी ना कभी, कहीं ना कहीं, कोई ना कोई तो आएगा।
ਬਾਪੂ ਜੀ, ਵੈਸੇ ਵੇਖੀ ਜਾਵੇ ਅਕਸਰ ਹੀ ਕਈ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ, ਬੜੀ ਹੋਰ ਵੀ ਚੀਜ਼ਾਂ ਨੇ ਵਾਇਰਲ ਹੋ ਜਾਂਦੀ, ਲੋਕੀ ਮਤਲਬ ਕਿ ਵੀਡੀਓਜ਼ ਵਾਇਰਲ ਹੋ ਜਾਂਦੀ ਹੈ, ਲੋਕੀ ਰਾਤੋਂ ਰਾਤ ਫੇਮਸ ਹੋ ਜਾਂਦੇ ਨੇ। ਮਤਲਬ ਕਿ ਤੁਹਾਨੂੰ ਵੀ ਆਹ ਆਸ ਹੈ ਕਿ ਇੱਕ ਨਾ ਇੱਕ ਦਿਨ ਤੁਸੀਂ ਵੀ ਕਿਤੇ ਨਾ ਕਿਤੇ ਇੱਕ ਮਤਲਬ ਕਿ ਇੱਕ ਜਗ੍ਹਾ 'ਤੇ ਪਹੁੰਚੋਗੇ, ਲੋਕੀ ਵੀ ਤੁਹਾਨੂੰ ਜਾਣ ਪਾਉਣਗੇ, ਹੋਰ ਪੂਰੇ ਵਰਲਡ ਲੈਵਲ 'ਤੇ ਜਾਣ ਪਾਉਣਗੇ।
ਦੇਖੋ ਜੀ, ਮੈਨੂੰ ਇੰਨੀ ਕੁ ਆਸ ਹੈ ਕਿਉਂਕਿ ਮੇਰਾ ਮੁਕੱਦਰ ਲੜੇਗਾ, ਪਰ ਕਦੋਂ ਲੜਦਾ? ਮੈਂ ਤੇ ਜੰਗ ਲੜਦਾ ਪਿਆ, ਕਿਉਂਕਿ ਮੈਨੂੰ ਇੰਨਾ ਪਤਾ ਕਿ ਮੇਰੇ ਨਾਲ ਦੇ ਜਿੰਨੇ ਵੀ ਗਾਇਕ ਸੀ ਵਿਚਾਰੇ, ਜਾਂ ਤੇ ਉਹ ਵੈਸੇ ਹੁਣ ਬਹੁਤਿਆਂ ਦੀ ਆਵਾਜ਼ ਹੀ ਖਤਮ ਹੋ ਗਈ ਤੇ ਕਈ ਵਿਚਾਰੇ ਮੇਰੇ ਨਾਲ ਦੇ ਕਦੋਂ ਦੇ ਮਰ ਚੁੱਕੇ ਨੇ। ਤੇ ਮੈਨੂੰ ਜੇ ਸਰਸਵਤੀ ਮਾਤਾ ਨੇ, ਗੁਰੂ ਰਾਮਦਾਸ ਜੀ ਨੇ ਸ਼ਕਤੀ ਬਖਸ਼ੀ ਹੈ, ਤੇ ਹੁਣ ਤੁਹਾਡੇ ਵਰਗੇ ਐਡੇ ਐਡੇ ਇਨਸਾਨ ਜਦੋਂ ਆ ਗਏ ਸਾਡੇ ਕੋਲ, ਤੇ ਮੈਂ ਤੇ ਆਪੇ ਹੀ ਕਹਾਂਗਾ ਵੀ ਮੈਨੂੰ ਆਸ ਹੈ।
ਬਾਪੂ ਜੀ, ਵੈਸੇ ਘਰ ਪਰਿਵਾਰ 'ਚ ਕੌਣ ਕੌਣ ਹੈ? ਕਿਸ ਤਰ੍ਹਾਂ ਦੇ ਹਾਲਾਤ ਨੇ ਘਰ 'ਚ? ਕੌਣ ਕੌਣ ਹੈ ਘਰ ਪਰਿਵਾਰ 'ਚ ਤੁਹਾਡੇ?
ਮੇਰੇ ਦੋ ਲੜਕੇ ਨੇ, ਇੱਕ ਲੜਕੀ ਹੈ, ਲੜਕੀ ਵਿਆਹੀ ਗਈ ਹੈ ਤੇ ਆਹ ਲੜਕਾ ਪਿੱਛੇ ਜਿਹੇ ਗਵਾਚ ਗਿਆ ਜੀ, ਉਹ ਤੁਸਾਂ ਹੀ ਤੁਹਾਡੀ ਰਿਕੁਐਸਟ ਕਰਕੇ ਹੀ ਉਹ ਘਰ 3 ਮਹੀਨਿਆਂ ਬਾਅਦ ਗੁੱਜਰਾਂ ਕੋਲੋਂ ਫੇਰ ਵਾਪਸ ਅਸੀਂ ਲੈ ਲਿਆ ਸੀ। ਲੈ ਨਹੀਂ ਲਿਆ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੀ ਜਿਹੜੀ ਸਾਡੇ ਕੋਲ ਫੇਰ ਆ ਗਿਆ ਦੁਬਾਰਾ।
ਨਹੀਂ, ਘਰ ਦੇ ਹਾਲਾਤ ਮੈਂ ਦੇਖ ਰਿਹਾ ਕਿ ਠੀਕ ਨਹੀਂ ਨੇ। ਕਿਸ ਤਰ੍ਹਾਂ ਘਰ ਪਰਿਵਾਰ ਚੱਲਦਾ ਵਾ? ਠੀਕ ਹੈ ਸਾਰਾ ਕੁਛ ਜਾਂ ਕਿੱਦਾਂ ਕਿ ਮੁਸ਼ਕਿਲ ਹੁੰਦੀ ਹਲੇ ਵੀ?
ਨਹੀਂ ਜੀ, ਮੁਸ਼ਕਲ ਤੇ ਬਹੁਤ ਜ਼ਿਆਦਾ, ਪਰ ਸਾਡਾ ਆਸਰਾ ਗੁਰੂ ਰਾਮਦਾਸ ਜੀ ਤੇ ਆ, ਉਹ ਸੋਲਵ ਕਰੀ ਜਾਂਦਾ। ਬਾਕੀ ਤੁਹਾਨੂੰ ਪਤਾ ਪੈਨਸ਼ਨ ਕਿੰਨੀ ਕੁ ਪ੍ਰਾਈਵੇਟ ਦੀ ਹੁੰਦੀ, ਲਿਮਟਿਡ ਦੀ, 3500-3600 ਰੁਪਈਆ, ਨਹੀਂ ਉਹਦੇ ਨਾਲ ਗੁਜ਼ਾਰਾ ਉਹ ਹੁੰਦਾ ਹੀ ਨਹੀਂ। ਪਰ ਫੇਰ ਵੀ ਕੋਈ ਛੋਟਾ ਮੋਟਾ ਦੇਈ ਜਾਂਦਾ, ਕੋਈ ਘਰ ਦੀ ਸਫਾਈ ਸਫੂਈ ਕਰ ਲੈਂਦੀ ਹੈ, ਸੂਟ ਸੀਂਦੀ ਹੈ। ਤੇ ਇਸ ਕਰਕੇ ਅਸੀਂ ਫੇਰ ਵੀ ਉਹਦੇ ਸ਼ੁਕਰਗੁਜ਼ਾਰ ਹਾਂ, ਸ਼ੁਕਰਗੁਜ਼ਾਰ ਕਿਉਂ ਨਾ ਹੋਵਾਂ? ਹੁਣ ਐਡੇ ਐਡੇ ਬੰਦੇ ਆ ਗਏ ਸਾਡੇ ਤੇ ਕਿਸੇ ਦਾ ਮਤਲਬ ਕਿਸੇ ਦਾ ਤੇ ਮੁਕੱਦਰ ਮੇਰੇ ਵੱਲ ਲੜੇਗਾ ਹੀ ਨਾ ਮੇਰੇ ਨਾਲ।
ਬਾਪੂ ਜੀ, ਚਲੋ ਤਾਂ ਗੁਰੂ ਰਾਮਦਾਸ ਜੀ ਕਿਰਪਾ ਕਰਨਗੇ, ਤੁਸੀਂ ਰੋਜ਼ ਉਹਨਾਂ ਦੇ ਦਰ ਤੇ ਜਾਂਦੇ ਹੋ, ਇੱਕ ਨਾ ਇੱਕ ਦਿਨ ਤੇ ਜ਼ਰੂਰ ਸੁਣਦਾ। ਕਹਿੰਦੇ ਕਿ ਨੀਵੇਂ ਹੋ ਕੇ ਰਹਿਣਾ ਚਾਹੀਦਾ, ਕਿਉਂਕਿ ਸਾਡਾ ਗੁਰੂ ਵੀ ਨੀਵਾਂ ਹੋ ਕੇ ਰਹਿਣਾ ਸਿਖਾਉਂਦਾ ਤੇ ਸਾਨੂੰ ਵੀ ਨੀਵਾਂ ਹੋਣਾ ਚਾਹੀਦਾ।
ਹਾਂਜੀ, ਉਹ ਇਹੋ ਹੀ ਸਿਖਾਉਂਦੇ ਨੇ ਨੀਵਾਂ। ਨਾਲੇ ਦੇਖੋ ਜੀ, ਜਦੋਂ ਉਹਨਾਂ ਦੀ ਨਜ਼ਰ ਤੇ ਹੋਈ ਹੈ, ਜੇ ਨਜ਼ਰ ਨਾ ਹੋਈ ਹੁੰਦੀ ਤੇ ਅੱਜ ਮੇਰੇ ਨਿੱਕੇ ਜਿਹੇ ਘਰ ਐਡੇ ਐਡੇ ਮਹਾਨ ਪਰਮਾਤਮਾ ਕਿਉਂ ਆਉਂਦੇ, ਪਰਮਾਤਮਾ ਦਾ ਰੂਪ ਕਿਉਂ ਆਉਂਦੇ ਤੁਸੀਂ?
ਨਹੀਂ, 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 ਵਾਹਿਗੁਰੂ ਕਰਨ ਵਾਲਾ। ਬਾਪੂ ਜੀ, ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਚਲੋ ਇਹ ਪੁਰਾਣੇ ਗਾਣੇ ਤਾਂ ਬੜੇ ਵਧੀਆ ਹੁੰਦੇ ਸੀ, ਇੱਕ ਮਿਠਾਸ ਹੁੰਦੀ ਸੀ ਉਹਦੇ 'ਚ ਨਾ, ਇੱਕ ਦਿਲ ਨੂੰ ਛੂੰਹਦੇ ਸੀ। ਅੱਜ ਕੱਲ੍ਹ ਦੇ ਗਾਣਿਆਂ ਤੇ ਪਹਿਲੇ ਦੇ ਗਾਣਿਆਂ 'ਚ ਕਿੰਨਾ ਕੁ ਫਰਕ ਤੁਸੀਂ ਦੇਖਦੇ ਹੋ, ਕਿੰਨਾ ਕੁ ਫਰਕ ਆ ਚੁੱਕਿਆ?
ਦੇਖੋ ਜੀ, ਮੈਂ ਕਹਿੰਦਾ ਜ਼ਮੀਨ ਅਸਮਾਨ ਦਾ ਫਰਕ ਹੈ। ਇਹ ਹੁਣ ਕੋਈ ਗਾਣੇ ਥੋੜ੍ਹਾ, ਭਾਵੇਂ ਮੈਂ ਮਾਫੀ ਚਾਹਾਂਗਾ, ਉਹ ਜਿਹੜਾ ਗਾਣਾ ਹੈਗਾ, ਛੰਨਾ ਭੰਨ ਕੇ ਬਣਾ ਲਏ ਛੈਣੇ, ਜੱਟਾਂ ਦਾ ਮੁੰਡਾ ਗਾਉਣ ਲੱਗਿਆ। ਤੇ ਦੇਖੋ, ਜੱਟ ਹੀ ਗਾ ਸਕਦੇ ਨੇ, ਹੋਰ ਕਿਸੇ ਬਰਾਦਰੀ ਨੂੰ ਅਲਾਉਡ ਨਹੀਂ ਹੈਗਾ। ਨਾਲੇ ਸਾਡੇ ਕੋਲ ਤੇ ਛੰਨਾ ਹੈ ਹੀ ਕੋਈ ਨਹੀਂ, ਅਸੀਂ ਭੰਨਣਾ ਕੀ ਹੈ? ਜਿਹੜੇ ਚਾਰ ਭਾਂਡੇ ਨੇ ਉਹੀ ਭੰਨ ਸਕਦੇ ਆ।
ਬਾਪੂ ਜੀ, ਅੱਜ ਕੱਲ੍ਹ ਦੇ ਗਾਣੇ ਸੁਣਦੇ, ਜਿਹੜੇ ਨਵੇਂ ਨਵੇਂ ਸਿੰਗਰ ਆ ਰਹੇ ਨੇ ਪੰਜਾਬੀ, ਅੱਜ ਕੱਲ੍ਹ ਦੇ ਜਿਹੜੇ ਯੰਗ ਮੁੰਡੇ ਨੇ, ਉਹਨਾਂ ਦੇ ਕਦੀ ਗਾਣੇ ਸੁਣੇ? ਕਿਸ ਤਰ੍ਹਾਂ ਦੇ ਲੱਗਦੇ, ਠੀਕ ਠਾਕ ਨੇ, ਕਿਵੇਂ?
ਮੈਨੂੰ ਜੀ ਸਿਰਫ ਸਰਤਾਜ ਚੰਗਾ ਲੱਗਦਾ ਜੀ। ਅੱਛਾ। ਬਾਕੀ ਕੋਈ ਨਹੀਂ, ਨਥਿੰਗ। ਕਿਸੇ ਨੂੰ ਮੈਂ ਪਸੰਦ ਨਹੀਂ ਕਰਦਾ।
ਸਰਤਾਜ ਬਸ?
ਹਾਂ, ਬਸ ਸਰਤਾਜ।
ਕਿਉਂ, ਕੋਈ ਖਾਸ ਗੱਲ ਹੈ ਕਿ ਉਹਨਾਂ ਦੀ ਆਵਾਜ਼ ਵਧੀਆ ਲੱਗਦੀ ਗਾਣ ਦਾ ਉਹਨਾਂ ਦਾ?
ਆਵਾਜ਼ ਤੇ ਚਲੋ ਉਹਨਾਂ ਦੀ ਹੈ ਹੀ ਹੈ, ਫਿਰ ਉਹ ਜਿਹੜੇ ਗੀਤ ਨੇ ਨਾ, ਉਹ ਘਰ 'ਚ ਬੈਠ ਕੇ ਸਾਰੇ ਪਰਿਵਾਰ 'ਚ ਸੁਣਨ ਵਾਲੇ ਨੇ। ਜੀ। ਕੋਈ ਲੱਚਰ ਗੀਤ ਨਹੀਂ ਉਹਦੇ 'ਚ ਹੈਗਾ ਉਹਨਾਂ ਦਾ।
ਅੱਛਾ, ਕਦੀ ਮਤਲਬ ਕਿ ਜੇ ਸਰਤਾਜ ਸਾਹਿਬ ਦੇ ਤੁਸੀਂ ਬਹੁਤ, ਕਿਹੜਾ ਕਿਹੜਾ ਗੀਤ ਉਹਨਾਂ ਦਾ ਜ਼ਿਆਦਾ ਵਧੀਆ ਲੱਗਦਾ?
ਮੈਨੂੰ ਇਸ ਵੇਲੇ ਉਹ ਮੂੰਹ ਜ਼ਬਾਨੀ ਯਾਦ ਨਹੀਂ, ਬਾਕੀ ਮੈਨੂੰ ਜਦੋਂ ਲੱਗਦਾ ਨਾ ਟੀਵੀ 'ਚ ਆਉਂਦਾ, ਮੈਂ ਬੜੇ ਅਰਮਾਨ ਨਾਲ ਸੁਣਨਾ। ਇਹਨਾਂ ਨੂੰ ਕਹਿ ਦੇਣਾ ਵੀ ਹੁਣ ਤੁਸੀਂ ਚੁੱਪ ਕਰਕੇ ਬਹਿ ਜਾਓ। ਅੱਛਾ। ਤੇ ਫੇਰ ਮੈਂ ਉਹਦੇ ਗੀਤ ਜਦੋਂ ਵੀ ਆਉਂਦੇ ਨੇ, ਜੀ। ਤਕਰੀਬਨ ਆਉਂਦੇ ਰਹਿੰਦੇ ਨੇ, ਤੇ ਮੈਂ ਉਹ ਜ਼ਰੂਰ ਸੁਣਦਾ ਹਾਂ।
ਕੀ ਅਪੀਲ ਕੀ ਲਾਣੀ ਚਾਹ ਰਹੇ ਹੋ, ਜਿਹੜੇ ਦੇਖ ਰਹੇ ਸਰੋਤੇ ਨੇ, ਕੀ ਅਪੀਲ ਕਰਨਾ ਚਾਹੋਗੇ?
ਇਹੋ ਹੀ ਵੀ ਮੈਨੂੰ ਇੰਤਜ਼ਾਰ ਹੈ, ਮੈਂ ਹੱਥ ਫੈਲਾਏ ਹੋਏ ਨੇ, ਕੋਈ ਮੇਰੇ ਤੇ ਕਿਰਪਾ ਕਰ ਦੇਵੇ, ਮਿਹਰ ਭਰਿਆ ਹੱਥ ਕਰ ਦੇਵੇ, ਜੀ, ਜੀ। ਤੇ ਮੈਂ ਵੀ ਤੁਹਾਡੇ ਗੁਣ ਗਾਵਾਂਗਾ, ਮੈਂ ਵੀ ਥੋੜ੍ਹਾ ਜਿਹਾ ਸਿਰ ਉੱਚਾ ਕਰ ਸਕਦਾ।
ਜੀ, ਜੀ।
ਤੇ ਮੇਰੇ ਤੇ, ਕਿਉਂਕਿ ਉਹ ਕਹਿੰਦੇ ਨਾ, ਦਿੰਦਿਆਂ ਦੇ ਲੈਂਦਾ ਥੱਕ ਪਾਹੇ। ਜੇ ਤੁਸੀਂ ਦਓਗੇ ਤੇ ਤੁਹਾਡੇ ਕੋਲੋਂ ਕੁਝ ਨਹੀਂ ਘਟਣਾ, ਪਰ ਮੇਰੀ ਨੀਂਹ ਇੱਕ ਵਾਰ ਬੱਝ ਗਈ ਤੇ ਮੈਂ ਅਰਮਾਨ ਨਾਲ ਤੁਹਾਡੇ ਗੁਣ ਗਾਵਾਂਗਾ ਸਾਰੀ ਉਮਰ।
ਜੀ, ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਅਸੀਂ ਬਾਪੂ ਜੀ ਹੋਣਾਂ ਨਾਲ ਤੁਹਾਨੂੰ ਮਿਲਾਇਆ ਵਾ, ਮੁਹੰਮਦ ਰਫ਼ੀ ਜੀ ਹੋਣਾਂ ਨਾਲ ਵੀ ਮਿਲਣ ਦਾ ਸਬੱਬ ਬਣਿਆ ਸੀਗਾ। ਆਵਾਜ਼ ਵੀ ਉਹਨਾਂ ਵਰਗੀ ਹੈ ਤੇ ਹਾਲਾਤ ਜਿਹੜੇ ਘਰ ਦੇ ਨੇ ਮਾੜੇ ਹੀ ਨੇ, ਪਰ ਜੇ ਦੇਖਿਆ ਜਾਵੇ ਇੱਕ ਟੈਲੈਂਟ ਹੈ ਬਾਪੂ ਜੀ, ਜੇ ਅਸੀਂ ਵਾਇਰਲ ਕਰ ਦਿੰਦੇ ਹਾਂ ਸੋਸ਼ਲ ਮੀਡੀਆ, ਅੱਜ ਕੱਲ੍ਹ ਸਾਡੇ ਕੋਲ ਪਾਵਰ ਹੈ, ਤੇ ਇਹੋ ਜਿਹੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਅਸੀਂ ਕਿਉਂ ਨਹੀਂ ਕਰਦੇ? ਅਸੀਂ ਆਸ ਕਰਦੇ ਹਾਂ ਜਿਹੜੇ ਦੇਖ ਰਹੇ ਸਰੋਤੇ ਨੇ ਜ਼ਰੂਰ ਇਹਨਾਂ ਦੀ ਹੱਥ ਬਾਂਹ ਫੜਨਗੇ ਜਾਂ ਇਹਨਾਂ ਦਾ ਜਿਹੜਾ ਸਾਥ ਦੇਣਗੇ। ਸਰਤਾਜ ਜੀ ਦੀ ਗੱਲ ਕੀਤੀ, ਸਤਿੰਦਰ ਸਰਤਾਜ ਦੇ ਵੀ ਗਾਣੇ ਇਹਨਾਂ ਨੂੰ ਬਹੁਤ ਪਸੰਦ ਨੇ, ਕਿਉਂਕਿ ਉਹਨਾਂ ਦੇ ਗਾਣਿਆਂ 'ਚ ਵੀ ਇੱਕ ਵੱਖਰੀ ਗੱਲ ਹੈ ਜਿਹੜੇ ਉਹਨਾਂ ਨੂੰ ਵੱਖਰਾ ਕਰਦੀ ਹੈ ਬਾਕੀ ਸਿੰਗਰਾਂ ਨਾਲੋਂ। ਅਸੀਂ ਆਸ ਕਰਦੇ ਹਾਂ ਕਿ ਜਿਹੜੇ ਦੇਖ ਰਹੇ ਸਰੋਤੇ ਨੇ ਇਹਨਾਂ ਦੀ ਜ਼ਰੂਰ ਮਦਦ ਕਰਨਗੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ, Sanjha tv, ਅੰਮ੍ਰਿਤਸਰ।